ਹਰਮਨ ਉੱਠ ਗਿਆ? ਹਰਮਨ ਤੈਨੂੰ ਕਹਿੰਦਾ ਕੁਛ। ਉਹਦੀ ਜਾਨ ਨਿਕਲੀ ਹੋਈ ਹੈ ਸਟੈਫੀ ਦੀ।
ਲਓ ਜੀ, ਹਰਮਨ ਸਿੰਘ ਹੋ ਗਿਆ ਤਿਆਰ ਸਕੂਲ ਜਾਣ ਲਈ। ਚੱਲੇ ਅੱਜ ਇਹ। ਅੱਜ ਹਰਮਨ ਕੀ ਹੈ ਸਕੂਲ 'ਚ?
ਮੈਨੂੰ ਪ੍ਰਾਈਜ਼ ਮਿਲਣਾ ਅੱਜ।
ਫੰਕਸ਼ਨ ਆ ਤੁਹਾਡੇ ਸਕੂਲ 'ਚ?
ਨਹੀਂ।
ਹਾਂ, ਪਾਠ ਪਰ ਰਖਾਇਆ ਹੈ, ਅਖੰਡ ਪਾਠ ਰਖਾਇਆ ਹੋਇਆ ਅੱਜ, ਹਨਾ?
ਹੂੰ।
ਚਲੋ ਫਿਰ ਜਾਓ ਦਾਦੂ ਨੂੰ ਵੀ। ਬੈਗ ਤਾਂ ਨਹੀਂ ਲੈ ਜਾਣਾ?
ਟਿਫਨ ਲੈ ਜਾਓ।
ਬੈਗ ਤਾਂ ਨਹੀਂ ਲੈ ਕੇ ਜਾਣਾ।
ਆਟੇ ਵਾਲਾ ਲੈ ਜਾ।
ਹੱਥ 'ਚ ਹੀ ਫੜ ਕੇ ਲੈ ਜਾਣਾ।
ਮੇਰੀ ਗੱਲ ਸੁਣਿਓ, ਟਿਫਨ ਕਲਾਸ 'ਚ ਰੱਖ ਦੇਣਾ ਤੇ ਸ਼ਰਾਰਤਾਂ ਕੋਈ ਨਹੀਂ ਕਰਨੀ, ਡਰੈਸ ਗੰਦੀ ਨਹੀਂ ਕਰਨੀ ਜਿੰਨਾ ਤੱਕ ਹੈ ਨਾ ਪ੍ਰਾਈਜ਼ ਨਹੀਂ ਮਿਲਦਾ, ਠੀਕ ਆ?
ਹਾਂ।
ਗੰਦਾ ਨਹੀਂ ਕਰਨਾ ਕੁਛ।
ਹੂੰ, ਕੀ ਕਰੀ ਜਾਂਦੀ ਹੋ? ਆ ਮਾਲਾ ਪਾਈ ਫਿਰਦੀ ਆ, ਮਟਰ ਮਾਲਾ।
ਇਹਨੂੰ ਕਿੱਧਰੋਂ ਸ਼ੌਂਕ ਚੜਿਆ ਹੋਇਆ?
ਹੂੰ।
ਪਰ ਇਹਨੂੰ ਪਾਹਾ ਜਿਹਾ ਲੱਗਦਾ ਹੁੰਦਾ ਗਲ 'ਚ ਪਾਇਆ ਹੋਇਆ।
ਹੂੰ। ਸਵਾਦ ਬਣਿਆ ਹੋਇਆ।
ਟੇਸਟੀ ਬਣਦੇ ਆ। ਪੂਰਾ ਪੂਰਾ ਜਿਹਾ ਮਸਾਲਾ ਹੈ ਇਹ।
ਅੱਛਾ।
ਕਿਸੇ ਦਿਨ ਨਾ ਆਪਾਂ ਉਹ ਬਣਾਵਾਂਗੇ ਐਵੋਕਾਡੋ ਵਾਲੇ, ਜਿਹੜੇ ਪਹਿਲਾਂ ਪਿਛਲੀ ਵਾਰ ਬਣਾਏ ਸੀ।
ਹੂੰ। ਹੂੰ, ਉਹ ਵੀ ਸਵਾਦ ਬਣਦੇ।
ਉਹ ਤਾਂ ਬੜੇ ਟੇਸਟੀ ਬਣਦੇ ਆ।
ਇਹ ਉਹ ਕਰ ਦੋ ਤੇ।
ਹੂੰ। ਪਰ ਐਵੋਕਾਡੋ ਹੀ ਬਹੁਤ ਮਹਿੰਗਾ।
ਹਾਂ ਵੀ, ਹੋਰ ਆਵੇ ਤੈਨੂੰ?
ਇਹਨੂੰ ਤਾਂ ਰਹਿ ਗਿਆ ਪਹਿਲਾਂ ਖਾ ਲਈ, ਆਲੂ ਖਾ ਲੂਗੀ, ਇਹ ਬਿਮਾਰ ਹੋ ਗਿਆ।
ਇੱਕ ਹੋਰ ਖਾਣਾ ਸਟੇਵੀ ਨੇ? ਸਟੇਵੀ ਖਾਣਾ ਇੱਕ ਹੋਰ? ਇੱਕ ਹੋਰ ਕਿ ਦੋ? ਇੱਕ, ਦੋ, ਤਿੰਨ ਖਾਣੇ ਆ? ਕਿੰਨੇ ਖਾਣੇ ਆ? ਕਿੰਨੇ ਖਾਣੇ ਸਟੇਵੀ ਨੇ? ਕਿੰਨੇ ਖਾਣੇ ਨੇ? ਹੈ, ਦੋ ਖਾਣੇ ਨੇ, ਤਿੰਨ ਖਾਣੇ ਨੇ, ਚਾਰ ਖਾਣੇ ਸਟੇਵੀ ਨੇ। ਸਟੇਵੀ ਨੇ ਪੰਜ ਖਾਣੇ ਆ।
ਸਟੇਫੀ ਨੇ ਕਿੰਨੇ ਖਾਣੇ ਨੇ? ਜੀਭਾਂ ਮਾਰੀ ਜੀਭਾਂ, ਸਵਾਦ ਲੱਗਦੇ ਨੇ ਇਹਨੂੰ। ਲਓ ਜੀ, ਵੱਢ ਤਾ ਪੂਰਾ ਵਧੀਆ ਐਨ।
ਚੁੱਕੋ ਜੀ।
ਲਓ ਜੀ, ਕੀ ਬਾਤ ਹੈ। ਗਰਮਾ ਗਰਮ ਸੈਂਡਵਿਚ
ਗਰਮ ਗਰਮ ਹੀ ਵਧੀਆ ਲੱਗਦੇ ਨੇ ਨਾ।
ਖਾਏਂਗੇ, ਫਿਰ ਦੇਖेंगे। ਤਾਂ ਹੋ ਗਈ ਤਿਆਰ ਭਾਂਡੇ ਮਾਂਜਣ।
ਹਾਂਜੀ, ਸਵਾਦ ਬਣੇ ਨੇ,
ਸਵਾਦ ਸਵਾਦ ਬਣਿਆ। ਹੂੰ, ਪੂਰਾ ਵਧੀਆ।
ਟੇਸਟੀ ਲੱਗਦੇ ਆ ਨਾ।
ਅੱਜ ਆਹੀ ਅੱਜ ਰੋਟੀ ਨਹੀਂ ਬਣਾਈ, ਸਵੇਰ ਦਾ ਚੇਂਜ ਕਰਤਾ ਇਹਨੇ ਕੋਈ ਖਾਣਾ ਨੇ।
ਰੋਟੀ ਵੀ ਬਣੀ ਹੋਈ ਸੀ। ਹਾਂ, ਹੁਣ ਇਹਨਾਂ ਨੂੰ ਨਾ ਕਦੇ ਕਦੇ ਸੈਂਡਵਿਚ ਨਾਲ ਜੂਸ ਦੇ ਦਿਆ ਕਰਨਾ ਬਣਾ ਕੇ, ਠੀਕ ਆ? ਚਾਹ ਚੂਹ ਵੀ ਘਟਾ ਦਿਓ ਹੁਣ।
ਉਹ ਦੇਖ ਉੱਧਰ
ਕੀ ਕਹਿਣਾ ਸਟੈਫੀ ਨੇ? ਕੀ ਕਹਿਣਾ?
ਸਟੇਵੀ, ਆ ਦੇਖ, ਆ ਦੇਖ, ਆ ਦੇਖ।
ਇਹ ਗਰਦਨ ਹੀ ਘੁਮਾਈ ਜਾਂਦੀ ਆ, ਗਰਦਨ ਹੀ ਘੁਮਾਈ ਜਾਂਦੀ ਆ।
ਹੂੰ ਹੂੰ ਆ ਦੇਖ, ਆ ਦੇਖ ਸਟੇਵੀ, ਆ ਦੇਖ, ਆ ਦੇਖ।
ਲੈ ਕਰਦੀ ਕੀ ਆ?
ਹੂੰ
ਆ ਗਈ।
ਹੁਣ ਤਾਂ ਰੱਜ ਤਾਂ ਗਈ, ਢਿੱਡ ਦੁਖਣ ਲੱਗ ਜੂ ਫਿਰ। ਚਾਹ ਠੰਡੀ ਕਰਕੇ ਪੀਓ ਭਾਈ।
ਚਾਹ ਤਾਂ ਠੰਡੀ ਹੋਈ ਸੀ, ਜ਼ਿਆਦਾ ਗਰਮ ਜਿਹੀ ਸੀ ਹਨਾ। ਇਹਦੀ ਨੀਤ ਵਿੱਚ ਹੀ ਹੋਈ ਜਾਂਦੀ ਆ, ਨਾਲੇ ਖਾਧਾ ਪੀਤਾ ਹੋਇਆ, ਰੱਜੀ ਹੋਈ ਆ ਫੇਰ ਵੀ।
ਕੋਠੇ ਤੇ ਜਾਣਾ।
ਹੁਣ ਤੁਸੀਂ ਨਾ ਚਾਹ ਪੀ ਕੇ ਗੱਡੀ 'ਚ ਹਵਾ ਭਰਾ ਲਿਆਇਓ, ਠੀਕ ਆ?
ਹੂੰ ਹੂੰ ਹੂੰ
ਫਿਰ ਜਾਨੂੰ ਮੈਂ ਟਿਫਨ ਪੈਕ ਕਰਕੇ ਭਾਂਡੇ ਭੁੰਡੇ ਧੋ ਲਵਾਂ, ਫਿਰ ਹਰਮਨ ਦੇ ਸਕੂਲ ਚੱਲਦੇ, ਉਸ ਤੋਂ ਬਾਅਦ ਚੱਲਦੇ ਹਾਂ ਕੰਮ 'ਤੇ। ਦਸ ਵੱਜ ਗਏ ਹੁਣ ਤਾਂ।
ਚੱਲ ਨਿਬੇੜ ਤੂੰ ਕੰਮ।
ਚਲੋ ਜੀ, ਮਿਲਦੇ ਹਾਂ ਹੁਣ ਤੁਹਾਨੂੰ ਹਰਮਨ ਦੇ ਸਕੂਲ ਦੀ ਥੋੜ੍ਹੀ ਜਿਹੀ ਦਿਖਾਵਾਂਗੇ।
ਅੱਜ ਹਰਮਨ ਦੇ ਸਕੂਲ 'ਚ ਪ੍ਰੋਗਰਾਮ ਆ ਜੀ, ਅਸੀਂ ਹਰਮਨ ਦੇ ਸਕੂਲ 'ਚ ਆਏ ਆ। ਬੁੱਕਾਂ ਦੇ ਸਟਾਲ ਲੱਗੇ ਹੋਏ ਇੱਧਰ।
ਟੀਚਰ ਨਾਲ ਕੋਈ ਗੱਲ ਨਹੀਂ, ਪੜ੍ਹਾਉਣ ਵਾਲੇ ਨਾਲ ਕੋਈ ਚੱਕਰ ਨਹੀਂ ਹੈਗਾ, ਜਿਹੜਾ ਪੜ੍ਹਦਾ ਉਹਦੇ ਨਾਲ ਹੋਰ ਪੜ੍ਹਨ ਦੀ ਘੱਟ ਆ।
ਇਹ ਸ਼ਬਦ ਸੰਗਤ ਨੂੰ ਗੁਰੂ ਦੀ ਦਾਤ ਅਤੇ ਉਪਦੇਸ਼, ਧਿਆਨ ਕਰਨ, ਨਾਮ ਦੀ ਕਿਰਪਾ ਦੇ ਮਹੱਤਵ ਤੇ ਜ਼ੋਰ ਦਿੰਦਾ ਹੈ। ਗੁਰੂ ਨੂੰ ਸੱਚਾ ਮਿੱਤਰ, ਸੱਚਾ ਦੋਸਤ ਵਜੋਂ ਦਰਸਾਇਆ ਗਿਆ ਹੈ, ਜਿਸ ਨੇ ਸਤਿਗੁਰ ਦੀ ਕਥਾ ਅਤੇ ਹੁਕਮ ਦੱਸੇ ਹਨ। ਹੁਣ ਸਾਡੇ ਸਕੂਲ ਦੇ ਵਿਦਿਆਰਥੀ ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ ਸ਼ਬਦ ਦਾ ਗਾਇਨ ਕਰਨ ਜਾ ਰਹੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਸਹੀ ਕਰਨਾ।
ਜਾਣੀ ਕਿਤਾਬ।
ਬਸ ਪੌਸ ਕਰ ਥੋੜਾ ਜਿਹਾ।
ਹਾਂਜੀ, ਹੁਣ ਅਸੀਂ ਆਏ ਸੀਗੇ। ਅੱਜ ਕੰਮ ਤੇ ਜਾ ਨਹੀਂ ਹੋਇਆ, ਲੇਟ ਹੋ ਗਈ ਸੀ, ਗੱਡੀ ਦਾ ਹੋ ਗਿਆ ਪੈਂਚਰ। ਫਿਰ ਸੋਚਿਆ ਚਲੋ ਕਟਾਣਾ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ। ਸੰਗਤ ਅੱਜ ਇੰਨੀ ਹੈ ਨਹੀਂ ਹੈਗੀ। ਕਰਵਾ ਲਿਆ ਇਹਦੇ?
ਹਾਂ, ਹਾਂਜੀ।
ਚਲੋ, ਇੱਥੇ ਪਰਚੀ ਪਾ ਦਿੰਦੇ ਹੁੰਦੇ ਆ।
ਇਹਨੇ ਤਾਂ ਮੱਛੀਆਂ ਦੇਖਣ ਆਈ ਆ ਨਾ। ਅੱਛਾ ਹਮੀ ਦੇਖ ਹੈਂ।
ਆਜਾ ਆਜਾ।
ਭੱਜ ਗਈ, ਭੱਜ ਲਈ, ਭੱਜ ਗਈ, ਭੱਜ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੇ ਰਾੜੀ ਆ, ਆੜੀ ਆ ਇਧਰ।
ਰਾੜੀਆਂ।
ਹੈਲੋ, ਇਹ ਵੀ ਆੜੀ ਆ, ਵੀ ਆੜੀ ਆ ਤੂੰ। ਹੈਲੋ।
ਇਹ ਕੌਣ ਹੈ?
ਇਹਦਾ ਨਾਮ ਕੀ ਆ?
ਫਤਿਹਵੀਰ।
ਇਹ ਫਤਿਹਵੀਰ ਸਿੰਘ। ਇਹਦਾ?
ਜਸਵੀਰ ਸਿੰਘ।
ਅੱਛਾ, ਤੇਰਾ ਨਾਮ ਕੀ ਹੈ? ਅਮਰਵੀਰ ਸਿੰਘ।
ਆਜੋ।
ਪ੍ਰਾਈਜ਼ ਮਿਲ ਗਿਆ ਤੈਨੂੰ? ਕਿਹੜਾ ਮਿਲਿਆ? ਦਿਖਾ ਤਾ ਫੜ ਕੇ, ਇੱਧਰ ਦਿਖਾਓ।
ਥਰਡ ਪੋਜੀਸ਼ਨ ਤੇ ਆਇਆ, ਥਰਡ ਪੋਜੀਸ਼ਨ ਤੇ ਆਇਆ।
ਅੱਛਾ।
ਆ ਜਾ ਹੁਣ, ਖੜ ਜਾ, ਮਹਾਰਾਜ ਲੈ ਕੇ ਜਾਂਦੇ, ਖੜ ਜਾ ਹਲੇ ਦੋ ਮਿੰਟ।
ਅਗਲੀ ਵਾਰ ਨਾ ਨੰਬਰ ਵਧੀਆ ਲੈਣੇ ਨੇ। ਕਿੰਨੇ ਲੈਣੇ ਨੇ ਹਰਮਨ? ਛਿਆਨਵੇਂ ਨਹੀਂ ਲੈਣੇ, ਛਿਆਨਵੇਂ ਨੜਿੰਨਵੇਂ ਲੈਣੇ ਨੇ, ਨੌਂ ਲੈਣੇ ਹੈ ਨਾ?
ਹਰਮਨ ਕਿੰਨੇ? ਨੜਿੰਨਵੇਂ ਨੇ।
ਠੀਕ ਆ।
ਤਿੰਨ ਜਣੇ ਪਾਸ ਹੋ ਜਾਂਦੇ ਆ।
ਓਏ ਤੂੰ ਲੋ ਵੀ ਹੋ ਗਿਆ ਹਰਮਨ ਦੇ ਸਕੂਲ ਦਾ ਪ੍ਰੋਗਰਾਮ ਖਤਮ।
ਅੱਜ ਸੀਗਾ ਹਰਮਨ ਦਾ ਫੰਕਸ਼ਨ, ਐਨੂਅਲ ਫੰਕਸ਼ਨ ਹੁੰਦਾ ਵਾ ਜਿਹੜਾ ਸਾਲ ਦੇ ਵਿੱਚ ਹੁੰਦਾ ਨਵੰਬਰ।
ਹਾਂ ਹੂੰ ਹੂੰ ਪ੍ਰਾਈਜ਼ ਸਮਾਰੋਹ।
ਹਾਂ, ਪ੍ਰਾਈਜ਼ ਜਿਵੇਂ ਜਦੋਂ ਯੂ ਕੇ ਜੀ ਚ ਜਿਹੜਾ ਇਹਦਾ ਪ੍ਰਾਈਜ਼ ਸੀਗਾ, ਉਹ ਅਗਲੇ ਨੈਕਸਟ ਈਅਰ ਚ ਮਿਲਦਾ ਹੁੰਦਾ ਇਹਨਾਂ ਨੂੰ ਜਾ ਕੇ, ਤਾਂ ਹਰਮਨ ਨੂੰ ਪ੍ਰਾਈਜ਼ ਮਿਲਿਆ।
ਹਾਂ ਹੂੰ
ਤੇ ਹੁਣ ਸਮਾਪਤੀ ਹੋਈ ਸੀਗੀ, ਹੁਣ ਚੱਲੇ ਆ ਘਰ ਨੂੰ।
ਲੰਗਰ ਲੰਗਰ ਛਕ ਲਿਆ ਹੁਣ।
ਅੱਜ ਆਪਾਂ ਗਏ ਨਹੀਂ, ਅੱਜ ਛੁੱਟੀ ਕਰ ਲਈ ਸੀ।
ਅੱਜ ਫਿਰ ਹਰਮਨ ਕਰਕੇ ਛੁੱਟੀ ਕਰ ਲਿਆ।
ਪਿੱਛੇ ਆਇਓ।
ਪਿੱਛੇ ਗਏ ਨਾ, ਪਿੱਛੇ ਆ ਜਾ ਪੁੱਤ, ਹੁਣ ਤੋਂ ਆ ਜਾ ਘਰ ਨੂੰ।
ਅੱਜ ਗੱਡੀ ਨੇ ਕੰਮ ਖਰਾਬ ਕਰ
ਆ ਚੱਲੀਏ ਹੁਣ, ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਨਾ
ਕੁਛ ਨਹੀਂ ਹੈਗਾ ਪਿੱਛੇ, ਆ ਜਾ, ਆ ਜਾਓ, ਆ ਜਾਓ।
ਨਹੀਂ, ਦੂਰ ਆ ਪੁੱਤ, ਕੀ ਆ ਉੱਥੇ? ਤੂੰ ਤਾਂ ਕਮਲੀਆਂ ਗੱਲਾਂ ਕਰਦਾ।
ਹੈਂ।